ਇੱਕ ਪੜਤਾਲ ਕਰਾਈ ਤੇ ਬਹੁਤ ਵੱਡਾ ਹਿੱਸਾ ਹੈ ਉਹ ਟਰਾਲੀਆਂ ਦੇ ਵਿੱਚ ਹੀ ਬੈਠਾ ਬੱਚਿਆਂ ਦਾ, ਜਿਹੜੇ ਜਿਹੜੇ ਨਿਰੋਲ ਮੇਲੇ ਵਜੋਂ ਹੀ ਆਏ ਹੋਏ ਨੇ ਤੇ ਉਹ ਮੇਲਾ ਵੇਖਦੇ ਨੇ। ਟਰਾਲੀਆਂ ਨੂੰ ਦੇਖ ਕੇ ਥੋੜ੍ਹੀ ਨਿਰਾਸ਼ਾ ਹੋਈ। ਇੱਕ ਤਾਂ ਉਹਨਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਨਿਆਣੇ ਨੇ ਉਹ ਪਤਿਤ ਨੇ।
ਜੀ।
ਉਹਨਾਂ ਦੀ ਜ਼ਿੰਮੇਵਾਰੀ ਤਾਂ ਇਹ ਬਣਦੀ ਆ ਕਿ ਉਹ ਟਰਾਲੀਆਂ 'ਚੋਂ ਬਾਹਰ ਨਿਕਲ ਕੇ ਸੰਗਤ ਦੀ ਸੇਵਾ ਕਰਨ, ਲੰਗਰਾਂ ਵਿੱਚ ਸੇਵਾ ਕਰਨ ਤੇ ਜਿੱਥੇ ਵੱਧ ਤੋਂ ਵੱਧ ਸੰਗਤ ਦਾ ਸਹਿਯੋਗ ਦੇਣਾ ਉੱਥੇ ਦੇਣ।
ਇਸ ਵਕਤ ਮੇਰੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੰਜਾਬੀ ਵਿਭਾਗ ਦੇ ਵਿੱਚੋਂ ਮੁਖੀ ਡਾਕਟਰ ਸਿਕੰਦਰ ਸਾਹਿਬ ਮੌਜੂਦ ਨੇ। ਆਪਾਂ ਇਹਨਾਂ ਨਾਲ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ ਵੀ ਸੰਗਤ ਦੇ ਵੱਲੋਂ ਇੱਥੇ ਕਿੰਨਾ ਕੁ ਸਹਿਯੋਗ ਦਿੱਤਾ ਜਾ ਰਿਹਾ। ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਨੁਕਤਾ ਤੁਸੀਂ ਆਖਿਆ ਉਸ ਨੂੰ ਕਈ ਪੱਖਾਂ ਤੋਂ ਵੇਖਣ ਦੀ ਲੋੜ ਆ। ਜਦੋਂ ਅਸੀਂ ਯੂਨੀਵਰਸਿਟੀ ਦੇ ਅੰਦਰ ਇਸ ਗੁਰਮਤਿ ਸਾਹਿਤ ਮੇਲੇ ਦੇ ਵਿੱਚ ਵੇਖਦੇ ਹਾਂ ਤਾਂ ਸੰਗਤ ਦਾ ਭਰਪੂਰ ਸਹਿਯੋਗ ਹੈ। ਸੰਗਤ ਇੱਥੇ ਆਉਂਦੀ ਆ, ਸਾਡੇ ਸਮਾਗਮ ਵਿੱਚ ਹਾਜ਼ਰੀ ਵੀ ਲਵਾਉਂਦੀ ਆ ਤੇ ਕਾਫੀ ਹੱਦ ਤੱਕ ਲੋਕ ਕਿਤਾਬਾਂ ਖਰੀਦਦੇ ਵੀ ਨੇ, ਪਰ ਬਹੁਤ ਕਿਤਾਬਾਂ ਦੇਖਦੇ ਨੇ, ਦਰਸ਼ਨ ਕਰਦੇ ਨੇ ਤੇ ਖਰੀਦਣ ਦਾ ਮਨ ਬਣਾਉਂਦੇ ਨੇ। ਇਹ ਕਿਉਂਕਿ ਪੜ੍ਹਨ ਦਾ ਰੁਝਾਨ ਲਗਾਤਾਰ ਮੁਕਾਬਲਤਨ ਥੋੜ੍ਹਾ ਵੱਧ ਰਿਹਾ। ਪਰ ਯੂਨੀਵਰਸਿਟੀ ਦੇ ਇੱਧਰਲੇ ਪਾਸੇ, ਦੂਸਰੇ ਪਾਸੇ ਬਹੁਤ ਵੱਡੇ ਪੱਧਰ ਦੇ ਉੱਤੇ ਟਰਾਲੀਆਂ ਲੱਗੀਆਂ ਹੋਈਆਂ ਨੇ, ਜਿਸ 'ਚ ਕਈ ਹਜ਼ਾਰ ਦੇ ਇਰਦ ਗਿਰਦ ਟਰਾਲੀ ਆ। ਉਹਨਾਂ ਟਰਾਲੀਆਂ ਨੂੰ ਦੇਖ ਕੇ ਥੋੜ੍ਹੀ ਨਿਰਾਸ਼ਾ ਹੋਈ। ਇੱਕ ਤਾਂ ਉਹਨਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਨਿਆਣੇ ਨੇ ਉਹ ਪਤਿਤ ਨੇ।
ਜੀ।
ਦੂਸਰੀ ਗੱਲ ਇਹ ਕਿ ਉਹ ਆਏ ਨੇ ਇੱਥੇ ਤੇ ਉਹਨਾਂ ਦੀ ਜ਼ਿੰਮੇਵਾਰੀ ਤਾਂ ਇਹ ਬਣਦੀ ਆ ਕਿ ਉਹ ਟਰਾਲੀਆਂ 'ਚੋਂ ਬਾਹਰ ਨਿਕਲ ਕੇ ਸੰਗਤ ਦੀ ਸੇਵਾ ਕਰਨ, ਲੰਗਰਾਂ ਵਿੱਚ ਸੇਵਾ ਕਰਨ ਤੇ ਜਿੱਥੇ ਵੱਧ ਤੋਂ ਵੱਧ ਸੰਗਤ ਦਾ ਸਹਿਯੋਗ ਦੇਣਾ ਉੱਥੇ ਦੇਣ। ਪਰ ਉਹ ਅਸੀਂ ਇੱਕ ਪੜਤਾਲ ਕਰਾਈ ਤੇ ਬਹੁਤ ਵੱਡਾ ਹਿੱਸਾ ਹੈ ਉਹ ਟਰਾਲੀਆਂ ਦੇ ਵਿੱਚ ਹੀ ਬੈਠਾ ਬੱਚਿਆਂ ਦਾ। ਜਿਹੜੇ ਬਜ਼ੁਰਗ ਨੇ, ਵੱਡੀ ਉਮਰ ਦੇ ਬੰਦੇ ਨੇ, ਉਹ ਜ਼ਰੂਰ ਲੰਗਰਾਂ ਵਿੱਚ ਸੇਵਾ 'ਤੇ ਪਹੁੰਚਦੇ ਨੇ, ਪਰ ਉਹ ਇੱਦਾਂ ਦਾ। ਇਹ ਗੱਲ ਸਾਰਿਆਂ 'ਤੇ ਲਾਗੂ ਨਹੀਂ ਹੁੰਦੀ। ਜਿਹੜੇ ਲੰਗਰਾਂ ਨਾਲ ਆਈਆਂ ਹੋਈਆਂ ਟਰਾਲੀਆਂ ਨੇ ਉਹ ਤਾਂ ਬਹੁਤ ਵੱਡੇ ਪੱਧਰ 'ਤੇ ਸੇਵਾ ਕਰ ਰਹੇ ਨੇ, ਪਰ ਇਹ ਜਿਹੜੀ ਮੈਂ ਤੁਹਾਨੂੰ ਯੂਨੀਵਰਸਿਟੀ ਦੇ ਅੰਦਰ ਆਇਆ, ਦੂਸਰਾ ਸੰਗਤ ਦਾ ਇਹ ਹੁੰਗਾਰਾ।
ਜੀ।
ਤੀਸਰਾ, ਕੁਛ ਹੱਦ ਤੱਕ ਇਸ ਤਰ੍ਹਾਂ ਦੀ ਵੀ ਆ ਸੰਗਤ ਜਿਹੜੀ ਬੇਅੰਤ ਸ਼ਰਧਾ ਵਾਲੀ ਆ, ਜਿਹੜੇ ਜਦੋਂ ਰਸਤੇ 'ਚ ਵੀ ਜਾਂਦੇ ਨੇ ਤਾਂ ਉਹ ਵਾਹਿਗੁਰੂ ਦਾ ਜਾਪ ਕਰਦੇ ਜਾਂਦੇ ਨੇ ਤੇ ਉਹਨਾਂ ਦੇ ਭਾਵਨਾ ਨੂੰ ਮਤਲਬ ਸਤਿਕਾਰ ਕਰਨਾ ਬਣਦਾ। ਅੱਛਾ, ਕੁਛ ਹੱਦ ਤੱਕ ਦੂਸਰੇ ਪਾਸੇ ਐਸੇ ਵੀ ਲੋਕ ਨੇ ਜਿਹੜੇ ਨਿਰੋਲ ਮੇਲੇ ਵਜੋਂ ਹੀ ਆਏ ਹੋਏ ਨੇ ਤੇ ਉਹ ਮੇਲਾ ਵੇਖਦੇ ਨੇ ਤੇ ਈਵਨ ਉਹ ਲਗਭਗ ਸਾਰਾ ਹੀ ਜਿਵੇਂ ਮਤਲਬ ਇੱਕ ਮੇਲੇ ਵਾਲੀਆਂ ਗਤੀਵਿਧੀਆਂ ਹੁੰਦੀਆਂ ਨੇ। ਕੁਛ ਤਾਂ ਇੱਦਾਂ ਦੇ ਨੇ ਵੀ ਟਰੈਕਟਰਾਂ ਦੀਆਂ ਪ੍ਰਦਰਸ਼ਨੀਆਂ ਵਾਲੀ ਸਥਿਤੀ 'ਤੇ ਪਹੁੰਚੇ ਹੋਏ ਨੇ। ਇਸ ਲਈ ਇਸ ਨੁਕਤੇ ਤੋਂ ਜਦੋਂ ਅਸੀਂ ਵੇਖਦੇ ਹਾਂ ਤਾਂ ਸਾਨੂੰ ਜਿਹੜੀ ਇਹ ਸ਼ਹਾਦਤ ਦਾ ਪਵਿੱਤਰ ਥਾਂ ਹੈ ਤੇ ਪਵਿੱਤਰ ਦਿਨ ਚੱਲ ਰਹੇ ਨੇ। ਇਹਨਾਂ ਮੁਕੱਦਸ ਦਿਨਾਂ ਦੇ ਵਿੱਚ ਸਾਡੇ ਬੰਦਿਆਂ ਦੇ ਅੰਦਰ ਜਿਵੇਂ ਪੁਰਾਣੇ ਬਜ਼ੁਰਗਾਂ ਵੱਲੋਂ ਦੱਸਿਆ ਜਾਂਦਾ ਸੀ ਕਿ ਇਸ ਘੜੀ ਇਹਨਾਂ ਦਿਨਾਂ ਦੇ ਵਿੱਚ ਲੋਕ ਬਿਸਤਰਿਆਂ 'ਤੇ ਨਹੀਂ ਸਨ ਸੌਂਦੇ, ਹੇਠਾਂ ਸੌਂਦੇ ਸੀ, ਕਿਉਂਕਿ ਉਹਨਾਂ ਦੇ ਅੰਦਰ ਸਾਹਿਬਜ਼ਾਦਿਆਂ ਪ੍ਰਤੀ, ਮਾਤਾ ਗੁਜਰੀ ਜੀ ਪ੍ਰਤੀ ਸਤਿਕਾਰ ਸੀ।
ਜੀ,
ਤਾਂ ਸਾਡੇ ਹੁਣ ਇਕੱਠ ਤੇ ਜ਼ਿਆਦਾ ਹੋ ਗਿਆ ਮੁਕਾਬਲਤਨ, ਪਰ ਜਿਹੜੀ ਚੀਜ਼ ਦਾ ਸੰਚਾਰ ਹੋਣਾ ਸੀ, ਜਿਹੜਾ ਸੁਨੇਹਾ ਲੋਕਾਂ ਤੱਕ ਪਹੁੰਚਣਾ ਚਾਹੀਦਾ ਸੀ ਵੱਡੇ ਰੂਪ ਦੇ ਵਿੱਚ, ਉਹ ਸਾਡਾ ਖੁੱਸਦਾ ਜਾ ਰਿਹਾ। ਇਸ ਲਈ ਮਤਲਬ ਜਦੋਂ ਅਸੀਂ ਵੇਖਦੇ ਹਾਂ ਸੰਗਤ ਦੇ ਸਹਿਯੋਗ ਨੂੰ, ਰਲਿਆ ਮਿਲਿਆ ਜਿਹਾ ਸਹਿਯੋਗ ਆ, ਤੇ ਨਿਰੋਲ ਇੱਦਾਂ ਨਹੀਂ ਕਹਿ ਸਕਦੇ ਕਿ ਸਾਰਾ ਉਸਾਰੂ ਆ, ਨਿਰੋਲ ਇੱਦਾਂ ਨਹੀਂ ਕਹਿ ਸਕਦੇ ਕਿ ਸਾਰਾ ਢਾਹੂ ਆ, ਪਰ ਜਿੰਨਾ ਕੁਛ ਵੀ ਹੈ ਥੋੜ੍ਹਾ ਵਿਗਾੜੂ ਜਾਂ ਢਾਹੂ, ਉਸ ਦੇ ਖਾਤਰ ਸਾਰੀ ਸਾਰੇ ਪੰਥ ਨੂੰ, ਸਾਰੀ ਸੰਗਤ ਨੂੰ, ਸਿੱਖਾਂ ਨੂੰ, ਖਾਸ ਕਰ ਨੌਜਵਾਨਾਂ ਨੂੰ, ਉਹਨਾਂ ਨੂੰ ਇਸ ਪਾਸੇ ਉਪਰਾਲੇ ਕਰਨ ਦੀ ਲੋੜ ਆ ਚੜ੍ਹਦੀ ਕਲਾ ਨਾਲ, ਤਾਂ ਜੋ ਆਪਾਂ ਇਸ ਸ਼ਹੀਦੀ ਸਭਾ ਦੇ ਵਿੱਚ ਹੋਰ ਜਿੰਨੀ ਵਧੀਆ ਤੋਂ ਵਧੀਆ ਸੇਵਾ ਹੈ ਉਹ ਕਰ ਸਕੀਏ।
ਇਹ ਆਪਣਾ ਤੀਸਰਾ ਸਾਹਿਤ ਮੇਲਾ ਚੱਲ ਰਿਹਾ ਹੈ। ਪਿਛਲੇ ਦੋ ਸਾਲਾਂ ਵਿੱਚ ਦੋ ਮੇਲੇ ਲੰਘ ਚੁੱਕੇ ਆ।
ਹੂੰ ਹੂੰ
ਇਹ ਤੀਜੇ ਮੇਲੇ ਵਿੱਚ ਪਹਿਲੇ ਦੋ ਨਾਲੋਂ ਕੋਈ ਫਰਕ ਦੇਖਣ ਨੂੰ ਮਿਲਿਆ ਸਟਾਲਾਂ ਤੇ ਜਿੱਥੇ ਕਿਤਾਬਾਂ ਵੇਚੀਆਂ ਜਾਂ ਖਰੀਦੀਆਂ ਜਾਂਦੀਆਂ ਨੇ?
ਹਾਂ, ਇਹ ਕਿਤਾਬਾਂ ਦੇ ਵਿੱਚ ਮੁਕਾਬਲਤਨ ਇੱਕ ਤੇ ਜਿਹੜੀ ਲੋਕਾਂ ਦੀ ਆਮਦ ਦੀ ਗਿਣਤੀ ਵੱਧ ਹੈ, ਜੋ ਅਸੀਂ ਆਪਣੇ ਵੱਲੋਂ ਇਸ ਗੱਲ ਨੂੰ ਵੇਖਿਆ। ਦੂਸਰੀ ਗੱਲ ਇਹ ਹੈ ਕਿ ਅਸੀਂ ਇਸ ਵਾਰੀ ਕਿਤਾਬ ਮੇਲੇ ਦੇ ਉੱਤੇ ਯੂਨੀਵਰਸਿਟੀ ਵੱਲੋਂ ਕੁਝ ਸਮਾਗਮਾਂ ਦਾ ਆਰੰਭ ਵੀ ਕੀਤਾ, ਜਿਵੇਂ ਕਵੀ ਦਰਬਾਰ ਕੱਲ੍ਹ ਕਰਵਾਇਆ, ਅੱਜ ਵੀ ਕਰਵਾਇਆ। ਇਸ ਤਰ੍ਹਾਂ ਆਉਣ ਵਾਲੇ ਸਾਲਾਂ ਦੇ ਵਿੱਚ ਅਸੀਂ ਹੋਰ ਵਿਚਾਰ ਚਰਚਾਵਾਂ ਦੇ ਜਿਹੜੀਆਂ ਪੰਥ ਨੂੰ ਉਸਾਰੂ ਪਾਸੇ ਲੈ ਕੇ ਜਾਣ, ਉਹਨਾਂ ਵਿਚਾਰ ਚਰਚਾਵਾਂ ਨੂੰ ਅਸੀਂ ਵਿਉਂਤਾਂਗੇ ਆਉਣ ਵਾਲੇ ਸਾਲਾਂ ਵਿੱਚ। ਤਾਂ ਇਸ ਲਈ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੰਭਾਵਨਾ ਹੈ ਕਿ ਇਹ ਰੁਝਾਨ ਵਧੇ, ਪਰ ਅਜੇ ਬਹੁਤ ਹੱਦ ਤੱਕ ਸਿੱਖਾਂ ਦਾ ਰੁਝਾਨ ਕਿਤਾਬਾਂ ਪੜ੍ਹਨ ਵਾਲੇ ਪਾਸੇ ਨਹੀਂ ਉੱਦਾਂ ਦਾ ਪਿਆ। ਹੁਣ ਇੱਕ ਫਰਕ ਹੈ ਪੁਰਾਣੇ ਜ਼ਮਾਨੇ ਨਾਲੋਂ ਕਿ ਕਿਤਾਬਾਂ ਖਰੀਦਣ ਜ਼ਰੂਰ ਲੱਗ ਗਏ ਲੋਕ।
ਜੀ।
ਲੋਕਾਂ ਨੂੰ ਇਹ ਖੁਸ਼ੀ ਹੁੰਦੀ ਆ ਕਿ ਉਹਨਾਂ ਦੇ ਘਰੇ ਕਿਤਾਬ ਹੋਵੇ, ਉਹ ਉਹਨਾਂ ਨੂੰ ਸੋਹਣੀ ਲੱਗਦੀ ਹੈ, ਜਿਵੇਂ ਟੌਰ ਵਾਲੀ ਗੱਲ ਹੁੰਦੀ ਹੈ ਨਾ, ਤਾਂ ਉੱਦਾਂ ਹੋ ਗਿਆ।
ਜੀ,
ਤਾਂ ਇਸ ਲਈ ਆਸ ਹੈ ਕਿ ਫੇਰ ਪੜ੍ਹਨ ਵੀ ਲੱਗ ਜਾਣਗੇ।
ਜੀ।
ਵੱਡੀ ਦਿੱਕਤ ਇੱਕ ਇਹ ਆ ਰਹੀ ਹੈ ਕਿ ਜਿਹੜੀ ਨਵੀਆਂ ਪੀੜ੍ਹੀਆਂ ਨੇ ਉਹਦੇ ਵਿੱਚ ਪੰਜਾਬੀ ਪੜ੍ਹਨ ਦੀ ਅਸਮਰੱਥਾ ਵੱਧ ਰਹੀ ਆ ਤੇ ਜਿਹੜੀ ਸਿੱਖ ਰਵਾਇਤ ਦੀ ਸ਼ਬਦਾਵਲੀ ਆ ਉਹਦੇ ਪ੍ਰਤੀ ਵੱਧ ਰਹੀ ਆ। ਇਹ ਥੋੜ੍ਹੀਆਂ ਦਿੱਕਤਾਂ ਆ ਰਹੀਆਂ ਨੇ, ਪਰ ਮੁਕਾਬਲਤਨ ਪਹੁੰਚ ਵੱਧ ਰਹੀ ਹੈ।
ਅ, ਨੌਜਵਾਨ ਬਹੁਤ ਫਿਰ ਰਹੇ ਨੇ ਇੱਥੇ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੋ ਇੱਥੇ ਕਿਤਾਬਾਂ ਭਾਵੇਂ ਦੇਖਣ ਹੀ ਆਉਂਦੇ ਆ, ਆਉਂਦੇ ਜ਼ਰੂਰ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਦੇਖੋ, ਮੈਂ ਪੜ੍ਹਨ ਲਿਖਣ ਵਾਲੇ ਖੇਤਰ ਵਿੱਚੋਂ ਹਾਂ।
ਜੀ।
ਮੈਂ ਇਹ ਕਹਿਣਾ ਕਿ ਬੰਦੇ ਨੂੰ ਨਾ ਆਪਣਾ ਸਮਾਂ ਵੰਡਣਾ ਚਾਹੀਦਾ ਕਿ ਮੇਰੇ ਕੋਲੇ ਮਹੀਨੇ ਵਿੱਚ, ਹਫ਼ਤੇ ਵਿੱਚ, ਦਿਨ ਵਿੱਚ ਜਾਂ ਸਾਲ ਵਿੱਚ ਕਿੰਨਾ ਸਮਾਂ, ਕਿੰਨਾ ਸਮਾਂ ਇਹ ਹੈ ਵੀ ਜਿਹੜਾ ਮੈਂ ਆਪਦੇ ਸਰੀਰ ਨੂੰ ਲਾਉਣਾ, ਕਿੰਨਾ ਸਮਾਂ ਇਹ ਹੈ ਜਿਹੜਾ ਮੈਂ ਕਿੱਤੇ ਨੂੰ ਲਾਉਣਾ, ਖਾਣ ਪੀਣ ਸੌਣ ਪਹਿਨਣ ਨੂੰ ਮੈਂ ਕਿੰਨਾ ਸਮਾਂ ਲਾਉਣਾ।
ਜੀ।
ਉਹਦੇ ਵਿੱਚੋਂ ਫਿਰ ਬੰਦੇ ਨੂੰ ਵੰਡਣਾ ਚਾਹੀਦਾ ਵੀ ਕਿੰਨਾ ਸਮਾਂ ਮੈਂ ਆਪਦੇ ਆਪਦੇ ਵਿਕਾਸ 'ਤੇ ਲਾਉਣਾ, ਆਪਦੀ ਸਮਝ ਨੂੰ ਵੱਡੀ ਕਰਨ ਖਾਤਰ ਲਾਉਣਾ, ਵਿਕਾਸ ਖਾਤਰ ਲਾਉਣਾ। ਉਸ ਦੇ ਵਿੱਚੋਂ ਫਿਰ ਬੰਦੇ ਨੂੰ ਆਪਣਾ ਪੜ੍ਹਨ ਦਾ ਸਮਾਂ ਵੰਡਣਾ ਚਾਹੀਦਾ। ਮੰਨ ਲਓ ਵੀ ਬੰਦਾ ਇਹ ਕਹਿੰਦਾ ਕਿ ਮੇਰੇ ਕੋਲੇ ਦਿਨ ਦੇ ਵਿੱਚ ਸੌਣ ਤੋਂ ਸਿਵਾਏ ਅਠਾਰਾਂ ਘੰਟੇ ਨੇ, ਤੇ ਅਠਾਰਾਂ ਘੰਟਿਆਂ ਦੇ ਵਿੱਚੋਂ ਉਹ ਵੰਡੇ ਵੀ ਮੈਂ ਜੀ ਦੋ ਘੰਟੇ ਪੜ੍ਹਨ ਨੂੰ ਲਾਉਣੇ ਨੇ, ਤਾਂ ਦੋ ਘੰਟੇ ਨਾਲ ਹਫ਼ਤੇ ਦੇ ਚੌਦਾਂ ਘੰਟੇ ਹੋ ਗਏ।
ਜੀ।
ਤਾਂ ਉਹ ਚਾਹੇ ਕਿਸੇ ਦਿਨ ਪੰਜ ਲਾ ਲਵੇ, ਕਿਸੇ ਦਿਨ ਘੱਟ ਲਾ ਲਵੇ, ਵੱਧ ਲਾ ਲਵੇ। ਇਸ ਤਰੀਕੇ ਬੰਦਿਆਂ ਨੂੰ ਸਮਾਂ ਵੱਜ ਬੰਨ੍ਹ ਕੇ ਪੜ੍ਹਨ 'ਤੇ ਲਾਉਣਾ ਚਾਹੀਦਾ, ਇੱਕ ਗੱਲ। ਦੂਸਰੀ ਗੱਲ, ਉਹਨਾਂ ਨੇ ਕੀ ਪੜ੍ਹਨਾ ਇਸ ਦੀ ਉਹ ਸਾਫ਼ ਚੋਣ ਕਰਨੀ ਚਾਹੀਦੀ ਹੈ। ਕੀ ਉਹਨਾਂ ਨੂੰ ਇਤਿਹਾਸ ਪਸੰਦ ਹੈ, ਕੀ ਉਹਨਾਂ ਨੂੰ ਸਾਖੀ ਪਸੰਦ ਹੈ, ਕੀ ਉਹਨਾਂ ਨੂੰ ਸਿਧਾਂਤ ਪਸੰਦ ਹੈ, ਕੀ ਉਹਨਾਂ ਨੂੰ ਕੋਈ ਸਾਹਿਤ ਦੀਆਂ ਰਚਨਾਵਾਂ ਪਸੰਦ ਨੇ, ਕੀ ਉਹਨਾਂ ਨੂੰ ਕਿਸੇ ਕਲਾ ਦੀਆਂ ਰਚਨਾਵਾਂ ਪਸੰਦ ਨੇ। ਤਾਂ ਇਸ ਲਈ ਇਸ ਨੁਕਤੇ ਤੋਂ ਬੰਦੇ ਨੂੰ ਆਪਣੀ ਰੁਚੀ ਵੇਖਣੀ ਚਾਹੀਦੀ ਹੈ। ਤਾਂ ਫਿਰ ਜੇ ਇਸ ਤਰੀਕੇ ਆਪਾਂ ਵੰਡ ਲਈਏ ਤੇ ਕਿਤਾਬਾਂ ਦਾ ਵੀ ਫਿਰ ਉਹੀ ਕਿਤਾਬਾਂ ਖਰੀਦਣੀਆਂ ਚਾਹੀਦੀਆਂ ਨੇ, ਬੇਲੋੜਾ ਬੇਲੋੜੀ ਸਮੱਗਰੀ ਇਕੱਠੀ ਕਰਨ ਤੋਂ ਬਚਣਾ ਚਾਹੀਦਾ। ਤਾਂ ਇਸ ਨਾਲ ਫਿਰ ਇੱਕ ਪੜ੍ਹਨ ਦਾ ਰੁਝਾਨ ਵਧੇਗਾ। ਅਗਲੀ ਗੱਲ ਇਹ ਹੈ ਕਿ ਬੰਦੇ ਦੀ ਪੜ੍ਹਾਈ ਦਾ ਸਭ ਤੋਂ ਵੱਧ ਸਮਾਂ ਖਾ ਰਿਹਾ ਜਿਹੜੇ ਬਿਜਲਈ ਯੰਤਰ ਨੇ, ਜਿਵੇਂ ਫੋਨ ਵਗੈਰਾ ਨੇ, ਤਾਂ ਉਹਨਾਂ ਬਾਰੇ ਬੰਦੇ ਨੂੰ ਜ਼ਰੂਰ ਵਿਉਂਤਣਾ ਚਾਹੀਦਾ।
ਜੀ।
ਘੱਟੋ ਘੱਟ ਹਰੇਕ ਬੰਦੇ ਨੂੰ ਇਹ ਤਾਂ ਜ਼ਰੂਰ ਹੀ ਕਰਨਾ ਚਾਹੀਦਾ ਕਿ ਉਹਨੇ ਜਿਹੜਾ ਫੋਨ ਹੈ ਉਹ ਕਿੰਨਾ ਸਮਾਂ ਵੇਖਣਾ, ਜਿਵੇਂ ਸੋਸ਼ਲ ਮੀਡੀਆ, ਕੋਈ ਫੇਸਬੁੱਕ ਆ, ਟਵਿੱਟਰ ਆ, ਐਕਸ ਆਖਦੇ ਨੇ ਜਿਹਨੂੰ, ਤੇ ਜਾਂ ਹੋਰ ਜਿਹੜੀਆਂ ਇੰਸਟਾਗ੍ਰਾਮ ਵਗੈਰਾ, ਉਹ ਉਹਨੇ ਕਿੰਨਾ ਸਮਾਂ ਵਰਤਣਾ, ਉਸ ਨੂੰ ਇਹ ਵਿਉਂਤਣਾ ਚਾਹੀਦਾ। ਤੇ ਉਹ ਵਿਉਂਤ ਕੇ ਫੇਰ ਫਿਰ ਬੰਦੇ ਫਿਰ ਜੇ ਤੁਸੀਂ ਕੋਈ ਵੀ ਕੰਮ ਆਰੰਭੋਗੇ ਤਾਂ ਉਹ ਨਿਸ਼ਚਿਤ ਸਮੇਂ ਵਿੱਚ ਹੋਵੇਗਾ। ਨਹੀਂ ਇਹ ਹੋ ਜਾਂਦਾ ਕਿ ਤੁਸੀਂ ਕੰਮ ਆਰੰਭ ਲੈਂਦੇ ਹੋ ਤੇ ਕੰਮ ਤੋਂ ਕੰਮ ਸਹੀ ਸਮੇਂ ਤੇ ਨਾ ਹੋਣ ਕਰਕੇ ਬੰਦੇ ਨਿਰਾਸ਼ ਹੀ ਹੁੰਦੇ ਨੇ।
ਜੀ। ਜੀ।
ਹਾਂ, ਇਹ ਮੇਰੀ ਸਾਰੇ ਸਾਰੇ ਨੌਜਵਾਨਾਂ ਨੂੰ ਸਲਾਹ ਹੈ ਵੀ ਉਹ ਆਪਣਾ ਸਮਾਂ ਵੰਡਣ, ਉਹਨਾਂ ਨੇ ਕੀ ਪੜ੍ਹਨਾ ਉਹ ਵੇਖਣ ਅਤੇ ਉਹਨਾਂ ਨੇ ਕਿਹੜੀ ਚੀਜ਼ ਨਹੀਂ ਵੇਖਣੀ ਉਹਦਾ ਖਿਆਲ ਰੱਖਣ।
ਜੀ।
ਹਾਂ,
ਬਹੁਤ ਬਹੁਤ ਧੰਨਵਾਦ ਸਰ। ਸੋ ਇਹ ਸਨ ਡਾਕਟਰ ਸਿਕੰਦਰ ਸਿੰਘ, ਜਿਹੜੇ ਕਿ ਪੰਜਾਬੀ ਵਿਭਾਗ ਦੇ ਮੁਖੀ ਆ। ਬੜੇ ਅਨਮੋਲ ਬਚਨ ਇਹਨਾਂ ਨੇ ਸਾਨੂੰ ਤੇ ਨੌਜਵਾਨ ਪੀੜ੍ਹੀ ਨੂੰ ਦਿੱਤੇ ਆ। ਆਓ ਆਪਾਂ ਅੱਗੇ ਹੋਰ ਦਰਸ਼ਨ ਕਰਦੇ ਹਾਂ ਇਸ ਗੁਰਮਤਿ ਸਾਹਿਤ ਮੇਲੇ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।